ਦੇਖੋ, ਮਨਸ਼ਾ ਉਹਨਾਂ ਦੀ ਸਿੱਧੀ ਸਿੱਧੀ ਕਲੀਅਰ ਆ। ਸੰਦੀਪ ਸਿੰਘ ਨੂੰ ਉਹਨਾਂ ਨੇ ਬਹੁਤ ਜ਼ਿਆਦਾ ਨੁਕਸਾਨ ਪਹੁੰਚਾ ਦਿੱਤਾ ਵਾ। ਇਹ ਸੋਚੀ ਸਮਝੀ ਸਾਜ਼ਿਸ਼ ਨਾਲ ਨੁਕਸਾਨ ਪਹੁੰਚਾਇਆ ਗਿਆ ਸੰਦੀਪ ਸਿੰਘ ਨੂੰ।
ਸੰਦੀਪ ਸਿੰਘ ਨੂੰ ਉਹਨਾਂ ਨੇ ਕਾਫੀ ਟੌਰਚਰ ਕੀਤਾ ਹੈ। ਮਤਲਬ ਕੇਸਾਂ ਦੀ ਬੇਅਦਬੀ ਵੀ ਕੀਤੀ ਹੈ, ਸਿਰ 'ਚ ਠੁੱਡੇ ਮਾਰੇ ਇਹਨਾਂ ਨੇ। ਇਹ ਜੇਲ੍ਹ ਪ੍ਰਸ਼ਾਸਨ ਨੇ ਆਪ ਹੀ ਸਾਰੀ ਗੇਮ ਰਚਾ ਕੇ ਇਹ ਕੰਮ ਕਰਵਾਇਆ ਜਾਣਬੁੱਝ ਕੇ। ਪਰ ਮੈਨੂੰ ਜੋ ਲੱਗ ਰਿਹਾ ਹੈ ਕਿ ਸੰਦੀਪ ਸਿੰਘ ਜਿਸ ਤਰ੍ਹਾਂ ਹੀ ਪੀਸੀਓ ਤੋਂ ਉੱਥੋਂ ਐਸਟੀਡੀ ਤੋਂ ਕਾਲ ਕਰਕੇ ਬਾਹਰ ਜਾਂਦਾ, ਉਹ ਜਿਹੜੇ ਤਿੰਨ ਪੁਲਿਸ ਮੁਲਾਜ਼ਮ ਹੈ, ਉਹਨਾਂ ਨੇ ਸੰਦੀਪ ਸਿੰਘ ਦੇ ਉੱਪਰ ਅਟੈਕ ਕਰ ਦਿੱਤਾ। ਸੰਨੀ ਨੇ ਆਪਣੇ ਸੈਲਫ ਡਿਫੈਂਸ ਵਾਸਤੇ ਆਪਣਾ ਬਚਾਅ ਕੀਤਾ ਹੈ। ਹੁਣ ਬਚਾਅ ਦੇ ਵਿੱਚ ਵੇਖੋ, ਉਹਨਾਂ ਨੂੰ ਸੱਟਾਂ ਲੱਗੀਆਂ, ਸੰਦੀਪ ਸਿੰਘ ਨੂੰ ਲੱਗੀਆਂ, ਇਹਦੇ ਬਾਰੇ ਹਜੇ ਨਹੀਂ ਪਤਾ ਲੱਗ ਰਿਹਾ। ਕੱਲ੍ਹ ਇਹ ਕਲੀਅਰ ਹੋ ਚੁੱਕਾ, ਫਾਈਨਲ ਹੋ ਚੁੱਕਾ ਹੈ ਕਿ ਸੰਦੀਪ ਸਿੰਘ ਨੂੰ ਜੇਲ੍ਹ ਪ੍ਰਸ਼ਾਸਨ ਨੇ ਬਹੁਤ ਜ਼ਿਆਦਾ ਕੁੱਟਿਆ ਹੈ। ਹੁਣ ਅਸੀਂ ਜੇਲ੍ਹ ਦੇ ਸੁਪਰਡੈਂਟ ਸਾਹਿਬ ਨੂੰ ਪੁੱਛਦੇ ਪਏ ਹਾਂ ਕਿ ਕਮ ਸੇ ਕਮ ਪਰਿਵਾਰ ਨੂੰ ਤੇ ਇਤਲਾਹ ਦੱਸੋ।
ਜਿਹੜਾ ਉਹਨਾਂ ਦਾ ਗਰੁੱਪ ਆ ਨਾ ਪੁਲਿਸ ਵਾਲਿਆਂ ਦਾ, ਸੰਦੀਪ ਸਿੰਘ ਨੂੰ ਉਹਨਾਂ ਵਿਚਕਾਰ ਰੱਖਿਆ ਹੋਇਆ ਵਾ। ਜਿਹੜਾ ਉਹਨਾਂ ਦਾ ਬੁੱਚੜ ਅਫਸਰਾਂ ਦਾ ਜਿਹੜਾ ਵੀ ਉੱਥੇ ਗਰੁੱਪ ਹੈਗਾ ਵਾ ਸਾਰਾ, ਉਹਨਾਂ ਨੇ 10-15 ਜਾਣੇ ਤੇ ਹੈਗੇ ਹੀ ਆ।
ਸੰਦੀਪ ਸਿੰਘ ਸੰਨੀ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਨੇ। 3 ਦਿਨ ਘਟਨਾਕ੍ਰਮ ਨੂੰ ਹੋ ਚੁੱਕੇ ਆ। ਖਬਰਾਂ ਸਾਡੇ ਤੱਕ ਇਹ ਵੀ ਨੇ, ਕੱਲ ਵਕੀਲਾਂ ਦੇ ਵੱਲੋਂ, ਘੁੰਮਣ ਬ੍ਰਦਰ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਵੱਡੇ ਐਲੀਗੇਸ਼ਨ ਉਹ ਲਾਉਂਦੇ ਨੇ ਕਿ ਸੰਦੀਪ ਸਿੰਘ ਸੰਨੀ ਦੇ ਠੁੱਡੇ ਤੱਕ ਮਾਰੇ ਗਏ, ਉਹਨਾਂ ਦੇ ਕੇਸਾਂ ਤੋਂ ਫੜ ਕੇ ਧੂਇਆ ਗਿਆ, ਬੇਅਦਬੀ ਤੱਕ ਹੋਈ ਆ, ਉਹਦੇ ਇੰਜਰੀਆਂ ਹੋ ਸਕਦੀਆਂ ਨੇ, ਪਰ ਜੇਲ੍ਹ ਪ੍ਰਸ਼ਾਸਨ ਪਰਿਵਾਰ ਦੇ ਨਾਲ ਮੁਲਾਕਾਤ ਨਹੀਂ ਕਰਾ ਰਿਹਾ, ਫੋਨ ਕਾਲ ਦੇ ਉੱਤੇ ਤੱਕ ਗੱਲ ਨਹੀਂ ਹੋ ਰਹੀ, ਇੱਥੋਂ ਤੱਕ ਕਿ ਜਿਹੜਾ ਸਾਡੇ ਕੋਲ ਲੀਗਲ ਹੱਕ ਆ ਵਕੀਲਾਂ ਨੂੰ ਵੀ ਮਿਲਣ ਨਹੀਂ ਦਿੱਤਾ ਜਾ ਰਿਹਾ। ਪਰਿਵਾਰਕ ਮੈਂਬਰ ਸਾਡੇ ਨਾਲ ਭਰਾ ਮੌਜੂਦ ਨੇ, ਪਹਿਲਾਂ ਵੀ ਅਸੀਂ ਗੱਲਬਾਤ ਕੀਤੀ ਸੀ। ਬਹੁਤ ਸਾਰੀਆਂ ਚਰਚਾਵਾਂ ਸੋਸ਼ਲ ਮੀਡੀਆ ਦੇ ਉੱਤੇ ਨੇ, ਮੀਡੀਆ ਚੈਨਲਸ ਦੇ ਉੱਤੇ ਚਰਚਾਵਾਂ ਨੇ। ਅਸਲ ਜਾਣਕਾਰੀ, ਅਸਲ ਸੱਚ ਜਾਣਨ ਦੀ ਕੋਸ਼ਿਸ਼ ਕਰਦੇ ਆ। ਦੋਨੇ ਬ੍ਰਦਰ ਸਾਡੇ ਨਾਲ ਨੇ ਅੱਜ ਇਸ ਵਕਤ ਦੇ ਉੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਪੂਰੀ ਗੁਰੂ ਨਾਮ ਲੇਵਾ ਸੰਗਤ ਇਹ ਜਾਣਨਾ ਚਾਹੁੰਦੀ ਹੈ ਕਿ ਸੰਨੀ ਵੀਰ ਦੀ ਸਿਹਤ ਕਿੱਦਾਂ, ਕੋਈ ਜਾਣਕਾਰੀ, ਕੋਈ ਖਬਰ ਤੁਹਾਡੇ ਤੱਕ ਹੈ? ਕਿਉਂਕਿ ਬਹੁਤ ਸਾਰੀਆਂ ਚਰਚਾਵਾਂ ਨੇ, ਜਿਵੇਂ ਕੱਲ ਘੁੰਮਣ ਬ੍ਰਦਰ ਨੇ ਵੀ ਉਹਨਾਂ ਨੇ ਬਰੀਫ ਕੀਤਾ ਕਿ ਉਹਨਾਂ ਨੂੰ ਕੇਸਾਂ ਤੋਂ ਧੂਇਆ ਗਿਆ, ਉਹਨਾਂ ਦੇ ਇੰਜਰੀ ਹੋ ਸਕਦੀ ਹੈ, ਚਿੰਤਾ ਜ਼ਾਹਰ ਕੀਤੀ। ਤੁਹਾਡੇ ਤੱਕ ਕੀ ਇਨਫੋਰਮੇਸ਼ਨ ਆ?
ਦੇਖੋ, ਅੱਜ 4 ਦਿਨ ਹੋ ਚੱਲੇ ਅਸੀਂ ਪਟਿਆਲਾ ਦੇ ਵਿੱਚ ਹੀ ਆ। ਅਸੀਂ ਮਤਲਬ ਇੱਕ ਆਪਣੇ ਘਰ ਨਹੀਂ ਜਾ ਕੇ ਵੇਖਿਆ। ਅਸੀਂ ਜੇਲ੍ਹ ਪ੍ਰਸ਼ਾਸਨ ਨੂੰ ਇੱਕੋ ਬੇਨਤੀ ਕਰਦੇ ਹਾਂ, ਸਾਡੇ ਬ੍ਰਦਰ ਨੂੰ ਇੱਕ ਵਾਰੀ ਮਿਲਾਓ ਤਾਂ ਸਹੀ ਤੁਸੀਂ। ਤੇ ਸਾਨੂੰ ਕੱਲ੍ਹ ਹੀ ਇਨਫੋਰਮੇਸ਼ਨ ਮਿਲੀ ਹੈ ਕਿ ਸੰਦੀਪ ਸਿੰਘ ਨੂੰ ਉਹਨਾਂ ਨੇ ਕਾਫੀ ਟੌਰਚਰ ਕੀਤਾ ਹੈ। ਮਤਲਬ ਕੇਸਾਂ ਦੀ ਬੇਅਦਬੀ ਵੀ ਕੀਤੀ ਹੈ, ਸਿਰ 'ਚ ਠੁੱਡੇ ਮਾਰੇ ਇਹਨਾਂ ਨੇ ਤੇ ਇਹਦੇ ਜਿਹੜੇ ਕਕਾਰ ਹੈ ਉਹਨਾਂ ਦੀ ਬੇਅਦਬੀ ਕੀਤੀ ਹੈ। ਹੁਣ ਦੇਖੋ, ਸੰਦੀਪ ਸਿੰਘ ਨੂੰ ਜੇਲ੍ਹ ਦੇ ਵਿੱਚ ਲਗਭਗ 2.5 ਸਾਲ ਤੋਂ ਉੱਪਰ ਸਮਾਂ ਹੋ ਚੁੱਕਾ ਹੈ।
ਹਜੇ ਤੱਕ ਅੱਜ ਮਤਲਬ ਉਹਨੇ ਕਿਸੇ ਨੂੰ ਚਪੇੜ ਤੱਕ ਹੀ ਉਹ ਵੀ ਨਹੀਂ ਕਿਹਾ ਹੋਣਾ ਜੇਲ੍ਹ ਦੇ ਅੰਦਰ। ਮਤਲਬ ਬੜੇ ਸ਼ਾਂਤ ਸੁਭਾਅ ਦਾ, ਕਿਸੇ ਨੂੰ ਕੁਛ ਨਹੀਂ ਕਹਿੰਦਾ ਵੀ ਨਹੀਂ ਬਿਲਕੁਲ ਵੀ। ਤੇ ਦੁਕਾਨ ਦਾ ਵੀ ਇਸ ਤਰ੍ਹਾਂ ਹੀ ਉਹਦਾ ਹਿਸਾਬ ਸੀ, ਮਤਲਬ ਕਿਸੇ ਨੂੰ ਫਾਲਤੂ ਨਹੀਂ ਬੁਲਾਉਂਦਾ ਸੀ, ਉਹ ਆਪਣੇ ਆਪ 'ਚ ਮਸਤ ਰਹਿੰਦਾ ਸੀ ਤੇ ਉਹ ਸਵੇਰੇ ਉੱਠ ਕੇ ਬਾਣੀ ਪੜ੍ਹਨੀ ਆਪਣੀ ਤੇ ਗੁਰੂ ਸਾਹਿਬ ਦੇ ਲੜ ਲੱਗਾ ਹੋਇਆ ਸੀ। ਪਰ ਮੈਨੂੰ ਨਹੀਂ ਇਹ ਸਮਝ ਲੱਗੀ ਕਿ ਇਹ ਇੱਕਦਮ ਇਹ ਇੰਨੀ ਵੱਡੀ ਘਟਨਾ ਕਿੱਥੋਂ ਸੰਨੀ ਦੇ ਮਤਲਬ ਸਿਰ ਦੇ ਉੱਤੇ ਸਾਰੀ ਪਾ ਰਹੇ ਨੇ। ਤੇ ਮੈਨੂੰ ਜਦੋਂ ਲੱਗਦਾ ਹੈ ਕਿ ਇਹ ਜੇਲ੍ਹ ਪ੍ਰਸ਼ਾਸਨ ਨੇ ਆਪ ਹੀ ਸਾਰੀ ਗੇਮ ਰਚਾ ਕੇ ਇਹ ਕੰਮ ਕਰਵਾਇਆ ਜਾਣ ਬੁੱਝ ਕੇ।
ਅੱਛਾ, ਤੁਹਾਡੀ ਬ੍ਰਦਰ ਦੇ ਨਾਲ ਗੱਲ ਤਾਂ ਫੋਨ ਕਾਲ ਤੇ ਹੁੰਦੀ ਹੋਣੀ ਆ, ਬਾਈ ਨਾਲ ਵੀ ਮੈਂ ਉਸ ਦਿਨ ਗੱਲ ਕੀਤੀ, ਦੱਸਿਆ। ਕੋਈ ਲਾਸਟ ਕਾਲ ਕਨਵਰਸੇਸ਼ਨ ਤੁਹਾਡੀ ਕੀ ਹੋਈ ਆ ਸੰਨੀ ਦੇ ਨਾਲ?
ਦੇਖੋ, ਸੰਨੀ ਦੀ 10 ਤਰੀਕ ਨੂੰ 11 ਵਜੇ ਕਾਲ ਆਈ ਹੈ ਤੇ 11 ਵਜੇ ਕਾਲ ਕਰਨ ਤੋਂ ਬਾਅਦ ਜਿਸ ਤਰ੍ਹਾਂ ਪਰਿਵਾਰ ਨਾਲ ਰਾਜੀ ਖੁਸ਼ੀ ਪੁੱਛਦਾ ਹੈ, ਉਸ ਤਰ੍ਹਾਂ ਸਾਰੇ ਪਰਿਵਾਰ ਨਾਲ ਉਹਨੇ ਗੱਲਬਾਤ ਕੀਤੀ ਹੈ, ਬੱਚਿਆਂ ਨਾਲ ਵੀ ਗੱਲਬਾਤ ਕੀਤੀ ਹੈ। ਬਿਲਕੁਲ ਖੁਸ਼ ਹੀ ਸੰਦੀਪ ਸਿੰਘ, ਕੁਛ ਇਸ ਤਰ੍ਹਾਂ ਦਾ ਨਹੀਂ ਮਤਲਬ ਉਹਨੇ ਮਹਿਸੂਸ ਹੋਣ ਦਿੱਤਾ ਕਿ ਮੈਨੂੰ ਇਸ ਤਰ੍ਹਾਂ ਦਾ ਕੁਝ ਹੈ। ਪਰ ਮੈਨੂੰ ਜੋ ਲੱਗ ਰਿਹਾ ਹੈ ਕਿ ਸੰਦੀਪ ਸਿੰਘ ਜਿਸ ਤਰ੍ਹਾਂ ਹੀ ਪੀਸੀਓ ਤੋਂ ਉੱਥੋਂ ਐਸਟੀਡੀ ਤੋਂ ਕਾਲ ਕਰਕੇ ਬਾਹਰ ਜਾਂਦਾ, ਉਹ ਜਿਹੜੇ ਤਿੰਨ ਪੁਲਿਸ ਮੁਲਾਜ਼ਮ ਹੈ, ਉਹਨਾਂ ਨੇ ਸੰਦੀਪ ਸਿੰਘ ਦੇ ਉੱਪਰ ਅਟੈਕ ਕਰ ਦਿੱਤਾ ਤੇ ਜਿੰਨੇ ਵੀ ਉੱਥੇ ਮਤਲਬ ਹੈ ਬੰਦੇ, ਤੇ ਸੰਨੀ ਨੇ ਆਪਣੇ ਸੈਲਫ ਡਿਫੈਂਸ ਵਾਸਤੇ ਆਪਣਾ ਬਚਾਅ ਕੀਤਾ। ਹੁਣ ਬਚਾਅ ਦੇ ਵਿੱਚ ਵੇਖੋ, ਉਹਨਾਂ ਨੂੰ ਸੱਟਾਂ ਲੱਗੀਆਂ, ਸੰਦੀਪ ਸਿੰਘ ਨੂੰ ਲੱਗੀਆਂ, ਇਹਦੇ ਬਾਰੇ ਹਜੇ ਨਹੀਂ ਪਤਾ ਲੱਗ ਰਿਹਾ। ਪਰ ਸਾਨੂੰ ਕੱਲ੍ਹ ਇਹ ਕਲੀਅਰ ਹੋ ਚੁੱਕਾ, ਫਾਈਨਲ ਹੋ ਚੁੱਕਾ ਕਿ ਸੰਦੀਪ ਸਿੰਘ ਨੂੰ ਜੇਲ੍ਹ ਪ੍ਰਸ਼ਾਸਨ ਨੇ ਬਹੁਤ ਜ਼ਿਆਦਾ ਕੁੱਟਿਆ। ਹੁਣ ਅਸੀਂ ਜੇਲ੍ਹ ਦੇ ਸੁਪਰਡੈਂਟ ਸਾਹਿਬ ਨੂੰ ਪੁੱਛਦੇ ਪਏ ਆ ਕਿ ਕਮ ਸੇ ਕਮ ਪਰਿਵਾਰ ਨੂੰ ਤੇ ਇਤਲਾਹ ਦੱਸੋ। ਹੁਣ ਤੁਸੀਂ ਇੱਕ ਪੱਖ ਤੁਸੀਂ ਪੂਰਾ ਚਲਾ ਰਹੇ ਸੋਸ਼ਲ ਮੀਡੀਆ ਉੱਤੇ ਕਿ ਜਿਹੜੇ ਬੁੱਚੜ ਪੁਲਿਸ ਆਫੀਸਰ ਨੇ ਉਹਨਾਂ ਦਾ ਤੁਸੀਂ ਪੂਰਾ ਚਲਾ ਰਹੇ ਹੋ, ਪਰ ਪਰਿਵਾਰ ਨੂੰ ਕਮ ਸੇ ਕਮ ਸੰਦੀਪ ਸਿੰਘ ਬਾਰੇ ਤੇ ਦੱਸੋ।
ਸੋਸ਼ਲ ਮੀਡੀਆ ਤੇ ਤਾਂ ਭਾਜੀ, ਮੀਡੀਆ 'ਚ ਤਾਂ ਇਹੀ ਸਾਡੇ ਕੋਲ ਖਬਰਾਂ ਆ ਰਹੀਆਂ ਨੇ ਕਿ ਸੰਦੀਪ ਸੰਨੀ ਨੇ ਹਮਲਾ ਕੀਤਾ ਉਹਨਾਂ ਤੇ, ਸੰਦੀਪ ਸੰਨੀ ਨੇ ਮਾਰਨ ਦੀ ਕੋਸ਼ਿਸ਼ ਕੀਤੀ ਆ। ਇੱਥੋਂ ਤੱਕ ਸਾਰੀ ਖਬਰਾਂ ਇਹੀ ਚੱਲ ਰਹੀਆਂ ਨੇ।
ਦੇਖੋ, ਹੁਣ ਮੈਂ ਇਹਨਾਂ ਬਾਰੇ ਕੀ ਕਵਾਂ, ਇਹਨਾਂ ਨੂੰ ਤੇ ਆਪ ਸੋਚਣਾ ਚਾਹੀਦਾ ਵਾ ਕਿ ਮੁਲਾਜ਼ਮ ਇੱਕ ਮੁਲਾਜ਼ਮ ਦਾ ਹੀ ਸਾਥ ਦਿੰਦੇ ਪਏ ਨੇ। ਇਹ ਤੇ ਇਨਸਾਨੀਅਤ ਰੱਖਣ ਅੱਗੇ ਦੱਸਣ ਕੀ ਆ ਸੱਚ ਕੀ ਤੇ ਝੂਠ ਕੀ ਆ। ਹੁਣ ਕੱਲਾ ਬੰਦਾ ਤਿੰਨ ਬੰਦੇ ਤੇ ਕਿਤਨਾ ਹੈਵੀ ਹੋ ਜਾਏਗਾ। ਹੁਣ ਚੰਗਾ ਭਲਾ ਉਹ ਪੀਸੀਓ ਤੋਂ ਫੋਨ ਕਰਕੇ ਆਪਣਾ ਵਾਪਸ ਜਾ ਰਿਹਾ, ਤਿੰਨਾਂ ਬੰਦਿਆਂ ਨੇ ਉਹਦੇ ਉੱਤੇ ਅਟੈਕ ਕਰ ਦਿੱਤਾ। ਹੁਣ ਆਪਣੇ ਸੈਲਫ ਡਿਫੈਂਸ ਵਾਸਤੇ ਉਹਨੇ ਆਪਣਾ ਬਚਾਅ ਤੇ ਕਰਨਾ ਕਰਨਾ ਸੀ। ਇਹ ਤਾਂ ਚਲੋ ਗੁਰੂ ਸਾਹਿਬ ਦੀ ਕਿਰਪਾ ਵਾ ਜਿਹੜਾ ਬਚ ਗਿਆ ਸੰਦੀਪ ਸਿੰਘ, ਪਰ ਬਚਣ ਤੋਂ ਬਾਅਦ ਵੇਖੋ ਜੇਲ੍ਹ ਪ੍ਰਸ਼ਾਸਨ ਨੇ ਉਹਦਾ ਇਹ ਹਾਲ ਕੀਤਾ ਕਿ ਉਹ ਆਪਣੇ ਅੱਜ ਮੇਰਾ ਪੈਰਾਂ ਤੇ ਖੜਾ ਨਹੀਂ ਹੋ ਪਾ ਰਿਹਾ, ਉਹਦੇ ਸਿਰ ਦੇ ਵਿੱਚ ਇੰਨੀ ਦਰਦ ਹੋ ਰਹੀ ਹੈ। ਤੇ ਕੱਲ ਘੁੰਮਣ ਬ੍ਰਦਰ ਇੱਥੇ ਆਪਣੇ ਆਏ ਨੇ ਵੀਰ, ਉਹਨਾਂ ਨੇ ਇਹ ਮਤਲਬ ਕਿ ਇੱਥੇ
ਜੇਲ੍ਹ ਅਥਾਰਟੀ
ਜੇਲ੍ਹ ਅਥਾਰਟੀ ਨੂੰ ਆਰਡਰ ਕੀਤੇ ਇੱਥੋਂ ਮਾਨਯੋਗ ਅਦਾਲਤ ਵੱਲੋਂ, ਠੀਕ ਹੈ। ਉਹਨਾਂ ਨੇ ਉਸ ਆਰਡਰ ਦੇ ਮੁਤਾਬਿਕ ਹਜੇ ਤੱਕ ਕੋਈ ਵੀ ਸੰਦੀਪ ਸਿੰਘ ਨੂੰ ਮਤਲਬ ਮੈਡੀਕਲ ਸੁਵਿਧਾ ਨਹੀਂ ਦਿੱਤੀ ਤੇ ਨਾ ਪਰਿਵਾਰ ਨੂੰ ਮਿਲਣ ਵਾਸਤੇ ਸਮਾਂ ਦੇ ਰਹੇ, ਜਦਕਿ ਜੇਲ੍ਹ ਮਾਨਯੋਗ ਅਦਾਲਤ ਨੇ ਕਹਿ ਵੀ ਦਿੱਤਾ ਕਿ ਪਰਿਵਾਰ ਨੂੰ ਤੁਸੀਂ ਸਮਾਂ ਦਿਓ। ਹੁਣ ਪਤਾ ਨਹੀਂ ਕੀ ਇਹਦੇ ਚ ਮਨਸ਼ਾ, ਕਿਉਂ ਨਹੀਂ ਸਮਾਂ ਦੇ ਰਹੇ ਸਾਨੂੰ।
ਤੁਹਾਨੂੰ ਕੀ ਲੱਗਦਾ ਜਿਹੜਾ ਕੋਰਟ ਦੇ ਹੁਕਮਾਂ ਤੋਂ ਬਾਅਦ ਵੀ ਤੁਹਾਡੇ ਨਾਲ ਮੁਲਾਕਾਤ ਨਹੀਂ ਕੀਤੀ ਜਾ ਰਹੀ? ਕਿਉਂਕਿ ਤੁਸੀਂ ਤਾਂ ਉਸ ਦਿਨ ਤੋਂ, ਅਸੀਂ ਮੁਲਾਕਾਤ ਤੁਹਾਡੇ ਨਾਲ ਵੀ ਕੀਤੀ, ਉਸ ਦਿਨ ਤੋਂ ਤੁਸੀਂ ਗੇੜੇ ਮਾਰ ਰਹੇ ਹੋ, ਫਿਰ ਕੀ ਮਨਸ਼ਾ ਕੀ ਹੋ ਸਕਦੀ ਹੈ ਜੇਲ੍ਹ ਪ੍ਰਸ਼ਾਸਨ ਦੀ?
ਦੇਖੋ, ਮਨਸ਼ਾ ਉਹਨਾਂ ਦੀ ਸਿੱਧੀ ਸਿੱਧੀ ਕਲੀਅਰ ਆ। ਸੰਦੀਪ ਸਿੰਘ ਨੂੰ ਉਹਨਾਂ ਨੇ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਤਾ ਵਾ।
ਇਹ ਸੋਚੀ ਸਮਝੀ ਸਾਜ਼ਿਸ਼ ਨਾਲ ਨੁਕਸਾਨ ਪਹੁੰਚਾਇਆ ਗਿਆ ਸੰਦੀਪ ਸਿੰਘ ਨੂੰ। ਦੇਖੋ, ਇੱਕ ਬਹੁਤ ਹੀ ਕਲੀਅਰਲੀ ਗੱਲ, ਜਿਸ ਤਰ੍ਹਾਂ ਭਾਈ ਸਾਹਿਬ ਉਹਨਾਂ ਨੇ ਗੱਲ ਕੀਤੀ ਹੈ ਕਿ ਸੰਦੀਪ ਸਿੰਘ PCO STD ਤੋਂ 11 ਵਜੇ ਗੱਲਬਾਤ ਕਰਕੇ ਆਪਣਾ ਵਾਪਸ ਹੀ ਆਪਣੀ ਬੈਰਕ ਚੱਕੀ, ਜਿੱਥੇ ਵੀ ਜਾ ਰਹੇ ਸੀ, ਜਿੱਥੇ ਉਹਨਾਂ ਨੂੰ ਰੱਖਿਆ ਗਿਆ ਵਾ। ਤੇ ਉਸੇ ਦਰਮਿਆਨ ਵੇਖੋ, ਜਿਹੜਾ ਉਹਨਾਂ ਦਾ ਗਰੁੱਪ ਆ ਨਾ ਪੁਲਿਸ ਵਾਲਿਆਂ ਦਾ, ਸੰਦੀਪ ਸਿੰਘ ਨੂੰ ਉਹਨਾਂ ਵਿਚਕਾਰ ਰੱਖਿਆ ਹੋਇਆ ਵਾ। ਜਿਹੜਾ ਉਹਨਾਂ ਦਾ ਬੁੱਚੜ ਅਫਸਰਾਂ ਦਾ ਜਿਹੜਾ ਵੀ ਉੱਥੇ ਗਰੁੱਪ ਹੈਗਾ ਵਾ ਸਾਰਾ, ਉਹਨਾਂ ਦੇ 10-15 ਜਾਣੇ ਤੇ ਹੈਗੇ ਹੀ ਆ, ਜਿੱਥੇ ਤੱਕ ਮੈਨੂੰ ਕੱਲ ਦੀ ਇਨਫੋਰਮੇਸ਼ਨ ਪ੍ਰੋਪਰ ਕਰੈਕਟ ਮਿਲੀ ਹੈ। ਤੇ ਉਹਨਾਂ ਨੇ ਪ੍ਰੋਪਰ ਸੰਦੀਪ ਸਿੰਘ ਤੇ ਅਟੈਕ ਕੀਤਾ ਵਾ। ਤਿੰਨ ਤੇ ਆ ਦੱਸਦੇ ਹੀ ਪਏ ਨੇ ਕਿ ਚਲੋ ਤਿੰਨਾਂ ਨਾਲ ਹੋਏ। ਵੇਖੋ, ਤਿੰਨ ਨਹੀਂ ਸੀ ਉੱਥੇ। ਉੱਥੇ ਜਿਹੜੇ ਸੰਦੀਪ ਸਿੰਘ ਨੂੰ ਮਾਰਨ ਵਾਸਤੇ ਆਏ ਨਾ, ਉਹ 4 ਤੋਂ 5 ਬੰਦੇ ਸੀ। 4 ਤੋਂ 5 ਬੰਦੇ ਸੰਦੀਪ ਸਿੰਘ ਤੇ ਅਟੈਕ ਕੀਤਾ ਸੰਦੀਪ ਸਿੰਘ ਤੇ। ਇਹ ਸਾਰੀ ਕੁਛ ਅਸੀਂ ਕਹਿੰਦੇ ਹਾਂ ਕਿ ਜੇਲ੍ਹ ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ ਹੋਇਆ ਵਾ। ਜੇਲ੍ਹ ਪ੍ਰਸ਼ਾਸਨ ਇਹ 'ਚ ਜ਼ਿੰਮੇਵਾਰ ਆ, ਕਿਉਂਕਿ ਵੇਖੋ, ਜੇਲ੍ਹ ਪ੍ਰਸ਼ਾਸਨ ਨੇ ਇਹ ਉਹਨਾਂ ਨੂੰ ਸਭ ਕੁਝ ਕਲੀਅਰ ਸੀ ਕਿ ਯਾਰ ਜੇ ਸੰਦੀਪ ਸਿੰਘ, ਉਹ ਬੰਦੇ ਹੀ ਇਸ ਤਰ੍ਹਾਂ ਨੇ, ਬੁੱਚੜ ਅਫਸਰ ਨੇ, ਕਿ ਉਹਨਾਂ ਨੇ ਪਹਿਲਾਂ ਹੀ ਸਿੱਖੀ ਦਾ ਘਾਣ ਇੰਨਾ ਕੀਤਾ ਹੈ ਵਾ, ਤੇ ਫਿਰ ਸੰਦੀਪ ਸਿੰਘ ਨੂੰ ਉਹਨਾਂ ਦੇ ਕੋਲ ਕਿਉਂ ਪਾਉਂਦੇ ਯਾਰ ਤੁਸੀਂ?
ਇੱਕ ਤਾਂ ਉਹਨਾਂ ਦੇ ਵਿੱਚੋਂ ਸੂਬਾ ਸਰਹੰਦ ਕਹਾਉਂਦਾ ਸੀ ਆਪਦੇ ਆਪ ਨੂੰ, ਨਾਮ ਉਹਦਾ ਸੂਬਾ ਸਰਹੰਦ ਦੇ ਨਾਮ ਨਾਲ ਜੋੜਿਆ ਜਾਂਦਾ ਸੀ।
ਦੇਖੋ, ਉਹਦੇ ਬੁੱਚੜ ਅਫਸਰ ਨੇ, ਉਹਨਾਂ ਨੇ ਪਹਿਲਾਂ ਹੀ ਸਿੱਖੀ ਦਾ ਘਾਣ ਇੰਨਾ ਕੀਤਾ ਹੈ ਵਾ। ਦੇਖੋ, ਉਹਨੇ ਨੌਜਵਾਨ ਪੀੜ੍ਹੀ ਪੂਰੀ ਖਤਮ ਕੀਤੀ ਹੈ, ਇੱਕ ਇੱਕ ਪੂਰੀ ਨਸਲ ਖਤਮ ਕੀਤੀ ਉਹਨਾਂ ਨੇ ਅਫਸਰਾਂ ਜੀ। ਉਹਨਾਂ ਦਾ ਇਤਿਹਾਸ ਉਹਨਾਂ ਦੇ ਵੇਖੀ ਹਿਸਟਰੀ ਕਿ ਉਹਨਾਂ ਨੇ ਕੀ ਕੁਝ ਕੀਤਾ ਵਾ, ਫਿਰ ਵੀ ਸੰਦੀਪ ਸਿੰਘ ਨੂੰ ਉਹਨਾਂ ਦੇ ਲਾਗੇ ਰੱਖਿਆ ਜਾਂਦਾ ਹੈ। ਵੇਖੋ, ਇੱਥੋਂ ਕਲੀਅਰ ਹੁੰਦਾ ਇਹਨਾਂ ਦਾ ਕਿ ਇਸ ਚਾਹੁੰਦੇ ਹੀ ਸੰਦੀਪ ਸਿੰਘ ਨੂੰ ਨੁਕਸਾਨ ਪਹੁੰਚਾਇਆ ਜਾਵੇ, ਕਿਸੇ ਨਾ ਕਿਸੇ ਤਰੀਕੇ ਨਾਲ ਸੰਦੀਪ ਸਿੰਘ ਨੂੰ ਨੁਕਸਾਨ ਪਹੁੰਚਾ ਦਈਏ ਆਪਾਂ। ਇਹ 'ਚ ਸਾਰੀ ਜੇਲ੍ਹ ਅਥਾਰਟੀ, ਸਾਰੇ ਜੇਲ੍ਹ ਦੇ ਜਿਹੜੇ ਜ਼ਿੰਮੇਵਾਰ ਅਫਸਰ ਨੇ, ਸਾਰੇ ਵਿੱਚ ਘਰ ਰਲੇ ਹੋਏ ਨੇ।
ਤੁਸੀਂ ਭਾਜੀ ਵੀਰ ਦੱਸ ਰਹੇ ਸੀ ਕਿ ਅਸੀਂ ਕਈ ਵਾਰ ਪ੍ਰਸ਼ਾਸਨ ਨੂੰ ਕਿਹਾ ਕਿ ਉਹਨਾਂ ਨੂੰ ਖਤਰਾ ਗਾ, ਇੱਥੇ ਜੇਲ੍ਹ ਦੇ ਅੰਦਰ ਇਕੱਠੇ ਨਾ ਰੱਖਿਆ ਜਾਵੇ, ਬੈਰਕ ਚੇਂਜ ਕੀਤੀਆਂ ਜਾਣ ਜਾਂ ਜੇਲ੍ਹ ਚੇਂਜ ਕੀਤੀ ਜਾਵੇ। ਤਾਂ ਕਿੰਨੇ ਕੁ ਵਾਰ ਤੁਸੀਂ ਅਪੀਲ, ਲਿਖਤੀ ਲੈਟਰ ਦੇ ਚੁੱਕੇ ਹੋ ਪ੍ਰਸ਼ਾਸਨ ਨੂੰ ਤੇ ਪ੍ਰਸ਼ਾਸਨ ਕੀ ਜਵਾਬ ਦਿੰਦਾ ਸੀ ਉਦੋਂ?
ਦੇਖੋ, ਮੇਰਾ ਜਿੱਥੋਂ ਤੱਕ ਆਈਡੀਆ ਹੈ, ਮੈਂ ਕਿਹਾ 4 ਤੋਂ 5 ਵਾਰੀ ਆਪਾਂ ਦੇ ਚੁੱਕੇ ਹਾਂ, ਲਿਖਤੀ ਦੇ ਕੇ ਆਏ ਹਾਂ।
ਲਿਖਤੀ ਦਿੱਤਾ।
ਤੇ ਜਿਹੜਾ ਫੋਨ ਤੇ ਆਪਾਂ ਨਾ ਕਹਿ ਦਿੰਦੇ, ਉਹ ਤੇ ਪਤਾ ਨਹੀਂ ਅਣਗਿਣਤੀ ਦੀ ਕਿੰਨੀ ਵਾਰੀ ਕਹਿ ਚੁੱਕੇ ਹਾਂ। ਹੁਣ ਮੈਨੂੰ ਨਹੀਂ ਸਮਝ ਲੱਗਦੀ ਵੀ ਇਸ ਚੀਜ਼ ਦੇ ਉੱਪਰ ਕਿ ਇਹਨਾਂ ਨੇ ਡਿਲੇ ਕਿਉਂ ਕੀਤਾ ਇਸ ਚੀਜ਼ ਨੂੰ, ਜਦ ਕਿ ਪਰਿਵਾਰ ਨੇ ਵੀ ਕਿਹਾ, ਸੰਦੀਪ ਸਿੰਘ ਨੇ ਵੀ। ਚਲੋ ਆਪਾਂ ਜਦੋਂ ਮੁਲਾਕਾਤ ਕਰਨ ਜਾਂਦੇ ਸੀ ਨਾ, ਤਾਂ ਸੰਦੀਪ ਸਿੰਘ ਨੂੰ ਇੱਕ ਚੀਜ਼ ਹਰ ਵਾਰੀ ਕਹਿੰਦੇ, ਕਹਿੰਦੇ ਜਦੋਂ ਮੈਂ PCO ਤੋਂ ਫੋਨ ਕਰਕੇ ਬਾਹਰ ਨਿਕਲਦਾ ਨਾ ਯਾਰ, ਪੁਲਿਸ ਮੁਲਾਜ਼ਮ ਟਿਚਕਰਾਂ ਬੜੀਆਂ ਮੈਨੂੰ ਕਰਦੇ ਨੇ। ਤੇ ਮੈਂ ਉਹਨੂੰ ਪੁੱਛਿਆ, ਯਾਰ ਕਿਸ ਤਰ੍ਹਾਂ ਟਿਚਕਰਾਂ? ਕਹਿੰਦਾ ਛੱਡ ਯਾਰ, ਮੈਂ ਹੁਣ ਕੀ ਤੁਹਾਨੂੰ ਦੱਸਿਆ ਚੀਜ਼ ਬਾਰੇ, ਨਹੀਂ ਚੰਗਾ ਲੱਗਦਾ ਪਿਆ। ਤੇ ਮੈਂ ਫਿਰ ਸਮਝ ਗਿਆ ਕਿ ਚੱਲ ਯਾਰ ਅੰਦਰ ਇਕੱਲਾ ਬੰਦਾ ਵਾ, ਕਿਹਦੇ ਨਾਲ ਹੁਣ ਗੱਲ, ਆਪਣਾ ਦੁੱਖ ਸੁੱਖ ਕਿਹਦੇ ਨਾਲ ਫੋਲੇਗਾ। ਪਰ ਇਹ ਚੀਜ਼ ਕਿਤੇ ਨਾ ਕਿਤੇ ਹੁਣ ਕਲੀਅਰ ਹੁੰਦੀ ਪਈ ਹੈ ਕਿ ਇਹ ਜਾਣ ਬੁੱਝ ਕੇ ਸਾਰੀ ਮਤਲਬ ਕਿ ਇਹ ਚੀਜ਼ ਨੂੰ ਸਾਜ਼ਿਸ਼ ਬਣਾ ਕੇ ਪੇਸ਼ ਕਰਦੇ ਪਏ ਕਿ ਸੰਦੀਪ ਸਿੰਘ ਨੇ ਤਿੰਨ ਤਿੰਨ ਮਤਲਬ ਬੁੱਚੜ ਜਿਹੜੇ ਪੁਲਿਸ ਆਫੀਸਰ ਉਹਨਾਂ ਉੱਤੇ ਹਮਲਾ ਕਰ ਦਿੱਤਾ।
ਬੱਚਿਆਂ, ਤੁਸੀਂ ਤਾਂ ਚਲੋ ਵੱਡੇ ਹੋ, ਸਮਝ ਲੈਂਦੇ ਹੋ, ਕਹਿੰਦੇ ਬੱਚਿਆਂ ਦੇ ਨਾਲ ਰੋਜ਼ ਸੰਦੀਪ ਗੱਲ ਕਰਦਾ ਸੀ ਫੋਨ ਤੇ, ਉਹ ਪੁੱਛਦੇ ਹੋਣਗੇ ਪਾਪਾ ਦਾ ਫੋਨ ਨਹੀਂ ਆਉਂਦਾ। ਕਿਵੇਂ ਘਰ ਦੇ ਹਾਲਾਤ ਕਿੱਦਾਂ ਦੇ ਨੇ ਭਾਜੀ ਇਸ ਵਕਤ?
ਦੇਖੋ, ਹੁਣ ਛੋਟੇ ਬੱਚੇ ਆ, ਜੁਆਇੰਟ ਫੈਮਿਲੀ ਸਾਡੀ, ਤਿੰਨੇ ਬ੍ਰਦਰ ਅਸੀਂ ਇਕੱਠੇ ਰਹਿੰਦੇ ਆ।
ਤੇ ਸੰਦੀਪ ਸਿੰਘ ਸਭ ਤੋਂ ਛੋਟਾ ਸੀ। ਤੇ ਹੁਣ ਕੱਲ ਦੀ ਗੱਲ ਹੈ, ਕੱਲ ਵੀ ਫੋਨ ਆਇਆ ਕਿ ਪੁੱਛਦੇ ਪਏ ਬੱਚੇ ਕਿ ਕਹਿੰਦੇ ਕਿ 3-4 ਦਿਨ ਹੋ ਗਏ, ਪਾਪਾ ਦਾ ਫੋਨ ਕਿਉਂ ਨਹੀਂ ਆ ਰਿਹਾ? ਮੈਂ ਕਿਹਾ ਉਹ ਕਿਸੇ ਕਾਰਨ ਨਹੀਂ ਕਰਦੇ ਹੋਣਗੇ, ਪਰ ਸਾਡੇ ਨਾਲ ਗੱਲ ਹੋ ਗਈ, ਉਹ ਠੀਕ ਠਾਕ ਅੰਦਰ। ਹੁਣ ਦੇਖੋ, ਬੱਚੇ ਨੂੰ ਤੇ ਇਹੋ ਕਹਿਣਾ ਪਏਗਾ ਤੇ ਬੱਚੇ ਕਾਫੀ ਛੋਟੇ ਹੀ ਹਜੇ। ਜਦੋਂ ਇਹ ਮੇਰੇ ਖਿਆਲ ਜੇਲ੍ਹ 'ਚ ਸੰਦੀਪ ਸਿੰਘ ਗਿਆ ਸੀ, ਉਦੋਂ ਸੰਦੀਪ ਸਿੰਘ ਦਾ ਬੇਟਾ ਮੇਰੇ ਖਿਆਲ ਮਸਾਂ ਹੀ ਜੇ 20 ਕੁ ਦਿਨਾਂ ਦਾ ਸੀ ਸੰਦੀਪ ਸਿੰਘ ਦਾ ਬੇਟਾ, ਤੇ ਬੇਟੀ I think 2 ਸਾਲ ਦੀ ਸੀ ਉਹਦੀ ਬੇਟੀ। ਪਰ ਫਿਰ ਵੀ ਚਲੋ ਅਸੀਂ ਮਹਾਰਾਜ ਦਾ ਸ਼ੁਕਰਾਨਾ ਕਰਦੇ ਹਾਂ, ਗੁਰੂ ਸਾਹਿਬ ਦਾ, ਫਿਰ ਵੀ ਪਰਿਵਾਰ ਚੜ੍ਹਦੀ ਕਲਾ 'ਚ ਹੀ ਹੈ।
ਭਾਜੀ, ਹੁਣ ਤੁਸੀਂ ਕੱਲ ਨੂੰ ਜਿਹੜੀ ਇਕੱਤਰਤਾ ਰੱਖੀ ਆ, ਪੰਥਕ ਸ਼ਖਸੀਅਤਾਂ ਵੀ ਇੱਥੇ ਆਈਆਂ, ਬਾਬਾ ਬਖਸ਼ੀਸ਼ ਸਾਨੂੰ ਜਾਣਕਾਰੀ ਦੇ ਕੇ ਗਏ ਆ। ਮੈਂ ਚਾਹੁੰਦਾ ਇੱਕ ਵਾਰੀ ਤੁਸੀਂ ਬਰੀਫ ਕਰ ਦਿਓ ਕਿ ਉਹਦੇ ਵਿੱਚ ਕਿਹੜੀ ਕਿਹੜੀਆਂ ਜਥੇਬੰਦੀਆਂ ਨੂੰ ਸੱਦਾ ਦਿੱਤਾ ਗਿਆ ਤੇ ਕੀ ਫੈਸਲੇ ਉਹਦੇ ਚ ਲਏ ਜਾ ਸਕਦੇ ਆ।
ਦੇਖੋ, ਕੱਲ 13, ਸੌਰੀ, ਕੱਲ 14 ਤਰੀਕ ਹੈ।
ਐਤਵਾਰ?
ਹਾਂ।
15 ਤਰੀਕ।
ਹਾਂਜੀ।
14।
14 ਤਰੀਕ ਹੈ ਕੱਲ। ਕੱਲ ਅਸੀਂ ਜਿੰਨੀਆਂ ਵੀ ਗੁਰੂ ਨਾਨਕ ਦੇਵ ਸਿੱਖ ਜਿੰਨੀਆਂ ਜਥੇਬੰਦੀਆਂ ਨੇ, ਇਹ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਕੱਲ ਜ਼ਰੂਰ 3 ਵਜੇ ਦਾ ਸਮਾਂ ਹੈ, ਪਟਿਆਲਾ ਵਿੱਚ ਦੁੱਖ ਨਿਵਾਰਨ ਸਾਹਿਬ ਗੁਰਦੁਆਰੇ ਜ਼ਰੂਰ ਆਪਣੀ ਹਾਜ਼ਰੀ ਭਰਨ ਤੇ ਸਾਨੂੰ ਆਪਣੇ ਵਿਚਾਰ ਦੇਣ ਕਿ ਅਗਲਾ ਹੀ ਸਟੈਪ ਕਿੱਦਾਂ ਦਾ ਬਦਲ ਲੈ ਸਕਦੇ ਹਾਂ ਕਿ ਜਿਸ ਹਿਸਾਬ ਨਾਲ ਸੰਦੀਪ ਸਿੰਘ ਦੀ ਮਤਲਬ ਕਿ ਜਾਨ ਮਾਲ ਦੀ ਆਪਾਂ ਰੱਖਿਆ ਤਾਂ ਕਰ ਸਕਦੇ ਹਾਂ ਜੀ।
ਮਤਲਬ ਕਿ ਤੁਸੀਂ ਪੂਰੇ ਪੰਥ ਤੋਂ ਰਾਏ ਲੈਣਾ ਚਾਹੁੰਦੇ ਹੋ, ਜੋ ਪੰਥ ਕਹੂਗਾ ਉਹ ਪਰਿਵਾਰ ਮਨਜ਼ੂਰ ਹੋਊਗਾ।
ਵੇਖੋ ਜੀ, ਪੰਥ ਦੇ ਨਾਲ ਹੀ ਚੱਲਣਾ ਪੈਣਾ ਜੀ ਇਸ ਟਾਈਮ ਸਾਨੂੰ ਵੀ, ਤੇ ਹੈ ਹੀ ਪੰਥ ਦੇ ਆ ਜੀ ਅਸੀਂ ਤੇ ਇਹ ਚੀਜ਼ ਹੈ।
ਜੀ ਬਿਲਕੁਲ, ਤਾਂ ਬਿਲਕੁਲ ਪਰਿਵਾਰ ਕਹਿ ਰਿਹਾ ਕਿ ਹੁਣ ਅਸੀਂ ਇਹ, ਕਿਉਂਕਿ ਸੰਦੀਪ ਸੰਨੀ ਨੇ ਜੋ ਕੀਤਾ ਉਹ ਉਹਨੇ ਨਿੱਜੀ ਨਹੀਂ ਕੀਤਾ, ਉਹ ਪੰਥਕ ਤੌਰ ਦੇ ਉੱਤੇ ਕੀਤਾ, ਉਹ ਪੰਥ ਦੇ ਲਈ ਕੀਤਾ ਹੋਇਆ, ਤਾਂ ਪੰਥ ਨੂੰ ਨਾਲ ਲੈ ਕੇ ਚੱਲਣਾ ਬਹੁਤ ਜ਼ਰੂਰੀ ਹੈ। ਤੇ ਕਿਉਂਕਿ ਇਹ ਪੰਥ ਹੀ ਆ, ਸਾਰਾ ਪਰਿਵਾਰ ਗੁਰਸਿੱਖੀ ਜੀਵਨ ਦੇ ਵਿੱਚ ਆ, ਤੇ ਅੱਜ ਇਹ ਦੋਨੇ ਭਰਾ ਜਿਹੜੇ ਪਿੱਛੋਂ ਸਾਰਾ ਕਾਰੋਬਾਰ ਸਾਂਭਦੇ ਸੀਗੇ, ਬੱਚਿਆਂ ਦਾ ਪਾਲਣ ਪੋਸ਼ਣ, ਪਰਿਵਾਰ ਨੂੰ ਚਲਾਉਣਾ, ਅੱਜ ਇੱਕ ਭਰਾ ਜੇਲ੍ਹ ਦੇ ਵਿੱਚ ਬੰਦ ਆ, ਦੋ ਭਰਾ ਇੱਥੇ ਰੁਲ ਰਹੇ ਨੇ ਪਟਿਆਲਾ ਦੇ ਅੰਦਰ, ਸਿਰਫ ਇੱਕ ਝਲਕ ਦੇਖਣ ਦੇ ਲਈ, ਇਹ ਜਾਣਨ ਦੇ ਲਈ ਕਿ ਸਾਡਾ ਭਰਾ ਠੀਕ ਆ ਜਾਂ ਉਹਦੀ ਹਾਲਤ ਕਿੰਨੀ ਕੁ ਜਿਹੜੀ ਗੰਭੀਰ ਆ, ਕਿਉਂ ਨਹੀਂ ਸਾਨੂੰ ਮੁਲਾਕਾਤ ਪ੍ਰਸ਼ਾਸਨ ਕਰਨ ਦੇ ਰਿਹਾ। ਇਹ ਬਹੁਤ ਵੱਡੇ ਸਵਾਲ ਖੜੇ ਹੋ ਰਹੇ ਨੇ ਅਦਾਲਤ ਦੇ ਹੁਕਮਾਂ ਤੋਂ ਬਾਅਦ ਵੀ ਮੁਲਾਕਾਤ ਨਾ ਹੋਣਾ। ਅਪੀਲ ਕਰਦੇ ਹਾਂ ਅਸੀਂ ਵੀ ਕੱਲ ਨੂੰ ਉਹਨਾਂ ਸ਼ਖਸੀਅਤਾਂ ਨੂੰ, ਉਹਨਾਂ ਲੋਕਾਂ ਨੂੰ ਜਿਹੜੇ ਪੰਥ ਦੇ ਪ੍ਰਤੀ ਦਰਦ ਰੱਖਦੇ ਆ ਕਿ ਉਹ ਸੰਦੀਪ ਸੰਨੀ ਦੇ ਹੱਕ ਦੇ ਵਿੱਚ ਪਟਿਆਲਾ ਦੁੱਖ ਨਿਵਾਰਨ ਸਾਹਿਬ ਗੁਰੂ ਘਰ ਦੇ ਅੰਦਰ ਇਕੱਠੇ ਹੋਣ ਤੇ ਪਰਿਵਾਰ ਦਾ ਸਾਥ ਦੇਣ।